ਦਇਆ ਤੇ ਸੱਤ ਤਰੀਕ ਨੂੰ।
ਹੈਲੋ,
ਹਾਂਜੀ ਪ੍ਰੀਤ ਜੀ,
ਮੈਂ ਇੱਕ ਮਿੰਟ, ਗਲਤੀ ਰੈਫਰੀਆਂ ਦੀ, ਪਤਾ ਰੈਫਰੀਆਂ ਨੂੰ ਨਹੀਂ ਲੱਗਣ ਡਿਆ। ਸਾਡਾ ਕਾਹਦਾ ਰੌਲਾ ਦੱਸੀ? ਇੱਕ ਮਿੰਟ, ਸਾਡਾ ਕਾਹਦਾ ਰੌਲਾ? ਇੱਕ ਮਿੰਟ, ਪੈਂਤੀ ਰੇਡ ਦੇ ਵਿੱਚ ਤੇ ਰੈਫਰੀ ਨੇ ਵਿਸਲ ਮਾਰਤੀ, ਰੌਲਾ ਤੇ ਉਹਨਾਂ ਦਾ ਸੁਲਝਾਉਣ ਡਿਆ ਸੀ। ਸਮਝ ਲਿਆ ਕਰੋ ਪਹਿਲਾਂ ਮੇਰੇ ਭਰਾ, ਪੜਾਕ ਦੇਣੇ ਬੋਲ ਨਾ ਦਿਆ ਕਰੋ। ਮੈਂ ਤੁਸੀਂ ਕਿਹਾ ਵੀ ਮਿੰਟ 'ਚ ਰੌਲਾ ਪਾ ਕੇ ਬੈਠਦੇ, ਅਸੀਂ ਥੋੜੀ ਰੌਲਾ ਪਾਉਣ ਡਏ ਆ। ਗਲਤੀ ਤੇ ਰੈਫਰੀ ਦੀ ਆ, ਤੁਸੀਂ ਪਲੇਅਰਾਂ ਨੂੰ ਮਾੜਾ ਕਹੀ ਜਾਂਦੇ, ਸਾਰੇ ਬੰਨੇ ਪਲੇਅਰ ਹੀ ਮਾੜੇ ਆ।
ਹੈਲੋ, ਉਹ ਸੰਗਤ ਨੂੰ ਬੇਨਤੀ ਵੀ ਓਨੇ ਖੇਡਣ ਵਾਲੇ ਨਹੀਂ ਜਿੰਨੇ ਵਿੱਚ ਉਸਤਾਦ ਬਣ ਗਏ ਆ, ਪਿੱਛੇ ਪਿੱਛੇ ਹੋ ਗਏ ਬਹੁਤ।
ਪ੍ਰੀਤ ਜੀ, ਪ੍ਰੀਤ ਜੀ ਕੋਈ ਗੱਲ।
ਕਿੱਡਾ ਤਗੜਾ ਮੈਚ, ਸਾਰੀ ਸਿਸਟਮ ਤੋਂ ਡੰਡ ਲਹਿ ਗਈ, ਵਿੱਚ ਰੌਲਾ, ਹਰੇਕ ਪੁਆਇੰਟ ਦਾ ਰੌਲਾ। ਕੋਈ ਗੱਲ ਆ, ਵਿੱਚ ਚਾਲੀ ਕੋਚ ਬਣ ਗਏ ਜਾਂ ਵਿੱਚ ਗਰਾਊਂਡ 'ਚ ਆ ਕੇ ਕੋਚਿੰਗ ਦਿਆ ਕਰੋ ਸਾਰੇ ਮੇਰੇ ਵੀਰ। ਡੰਡ ਲਾਹਤੀ ਐਡੇ ਤਗੜੇ ਮੈਚ ਦੀ, ਅਗਲਿਆਂ ਨੇ ਡੇਢ ਦੋ ਲੱਖ ਰੁਪਈਆ ਲਾਇਆ, ਅੱਧੇ ਨਾਲੋਂ ਵੱਧ ਇੱਕ ਨਾਲ ਤਿੰਨ ਤਿੰਨ ਫ੍ਰੀ ਆ ਕੇ ਖਲੋਤੇ ਗਰਾਊਂਡ 'ਚ।
ਅਸੀਂ ਤਾਂ ਵਾਰ-ਵਾਰ ਬੇਨਤੀਆਂ ਕੀਤੀਆਂ ਕਿ ਜਿਹੜੇ ਵੀਰ ਦੀ ਕੋਈ ਡਿਊਟੀ ਨਹੀਂ ਜਾਂ ਤਾਂ ਬੈਠ ਜਾਵੇ
ਜੇ ਰੈਫਲੀ ਆ ਤਾਂ ਮੇਰਾ ਵੀਰ ਉਹ ਵੀ ਸੋਚ ਸਮਝ ਕੇ ਪੁਆਇੰਟ ਦਿਆ ਕਰੋ, ਤੁਹਾਡੇ ਹਰੇਕ ਪੁਆਇੰਟ ਤੇ ਰੌਲਾ ਪੈ ਜਾਂਦਾ, ਹਰੇਕ ਪੁਆਇੰਟ ਤੇ। ਥੋੜਾ ਬਹੁਤਾ ਸੋਚਿਆ ਕਰੋ, ਰੈਫਲੀ ਖਲੋਣ ਲੱਗਿਆ ਹੁੰਦਾ ਮੇਰਾ ਵੀਰ ਇੱਕ ਪੁਆਇੰਟ ਇੱਧਰ ਆ ਭਲਵਾਨ ਜੀ ਮਾਰੀ ਜਾਂਦਾ, ਕੋਈ ਇੱਧਰ ਵਿਸਲ ਮਾਰੀ ਜਾਂਦਾ। ਘੱਟ kabaddi ਦੀ ਡੰਡ ਲਹਿ ਗਈ ਅੱਜ ਵਾਲੇ ਮੈਚ ਦੀ।
ਪਿਆਰ ਨਾਲ, ਪਿਆਰ ਨਾਲ।
ਪ੍ਰੀਤ ਭਲਵਾਨ ਜੀ, ਮੈਂ ਤੁਹਾਨੂੰ ਨਹੀਂ ਸੀ ਆਖਿਆ, ਮੈਂ ਕਿਹਾ ਆਪਾਂ ਗਰਾਊਂਡ ਕਲੀਅਰ ਕਰ ਦਈਏ। ਬਾਕੀ ਪਿਆਰ ਹੈ, ਤੁਸੀਂ ਸਾਡੇ ਪਿੰਡ ਆਏ ਹੋ, ਸਤਿਕਾਰ ਹੈ, ਪਰ ਰੈਫਰੀਆਂ ਨੂੰ ਵੀ ਬੇਨਤੀ, ਪਲੇਅਰਾਂ ਨੂੰ ਵੀ ਬੇਨਤੀ ਯਾਰ ਆਪਾਂ ਮੈਚ।
ਬੱਗਾ ਜੀ, ਕਿਸੇ ਵੇਲੇ ਦਾ ਹੋ ਜਾਂਦਾ ਹੈ, ਕਿਸੇ ਵੇਲੇ ਦਾ ਹੋ ਜਾਂਦਾ।